ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਵੀਡੀਓ ਦੇਖਣ ਲਈ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਅੱਜ ਆਪਾਂ ਬਣਾਵਾਂਗੇ ਪਾਓ ਭਾਜੀ। ਉਹਦੇ ਲਈ ਆਪਾਂ ਨੇ ਲਈਆਂ ਸਬਜ਼ੀਆਂ, ਗਾਜਰ ਆ, ਫੁੱਲ ਗੋਭੀ ਆ, ਪੱਤਾ ਗੋਭੀ ਆ, ਆਲੂ ਆ ਤੇ ਬੈਂਗਣ ਆ, ਠੀਕ ਹੈ। ਤੇ ਜੇ ਤੁਹਾਡੇ ਕੋਲ ਸ਼ਿਮਲਾ ਮਿਰਚ ਹੋਵੇ ਤਾਂ ਹੋਰ ਵੀ ਵਧੀਆ ਏ। ਤੇ ਸਬਜ਼ੀਆਂ ਨੂੰ ਧੋ ਕੇ ਕੁੱਕਰ ਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ ਤੇ ਉਸ ਤੋਂ ਬਾਅਦ ਇਹ ਸਾਰੀਆਂ ਸਬਜ਼ੀਆਂ ਜਿਹੜੀਆਂ ਇਹਨਾਂ ਨੂੰ ਆਪਾਂ ਵਿੱਚ ਪਾ ਦਾਂਗੇ, ਠੀਕ ਹੈ। ਤੇ ਇਹਨਾਂ ਨੂੰ ਤੁਸੀਂ ਰਫਲੀ ਕੱਟ ਲੈਣਾ ਹੈ ਤੇ ਕੁੱਕਰ ਦੇ ਵਿੱਚ ਇੱਦਾਂ ਪਾ ਦੇਣਾ ਹੈ ਤੇ ਉਸ ਤੋਂ ਬਾਅਦ ਐਡ ਕਰਨੇ ਆ ਮਸਾਲੇ, ਠੀਕ ਹੈ। ਤੇ ਮਸਾਲਿਆਂ 'ਚ ਵੀ ਆਪਾਂ ਕੋਈ ਜ਼ਿਆਦਾ ਨਹੀਂ ਪਾਵਾਂਗੇ, ਮਿਰਚ, ਨਮਕ ਤੇ ਹਲਦੀ, ਠੀਕ ਹੈ। ਇਹ ਤਿੰਨ ਚੀਜ਼ਾਂ ਪਾਵਾਂਗੇ, ਫਿਰ ਤੋਂ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ, ਠੀਕ ਹੈ। ਮਿਕਸ ਕਰਕੇ ਇਹਦੀਆਂ 4 ਤੋਂ 5 ਸੀਟੀਆਂ ਲਵਾਵਾਂਗੇ ਆਪਾਂ ਤੇ ਉਸ ਤੋਂ ਬਾਅਦ ਇਹਨੂੰ ਫਿਰ ਆਪਾਂ ਮਤਲਬ ਦੇਖਾਂਗੇ। 5 ਸੀਟੀਆਂ ਦੇ ਬਾਅਦ ਚੰਗੀ ਤਰ੍ਹਾਂ ਬਣ ਜੂਗੀ ਤੇ ਇਹਨੂੰ 5 ਸੀਟੀਆਂ ਦੇ ਬਾਅਦ ਖੋਲੋਗੇ ਤੁਸੀਂ ਤੇ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ, ਠੀਕ ਆ। ਇੱਦਾਂ ਦਾ ਕਾਚਾ ਬੀਚਾ ਕੱਢ ਦੇਣਾ। ਦੂਜੇ ਪਾਸੇ ਆਪਾਂ ਰੱਖਾਂਗੇ ਫਰਾਈ ਪੈਨ, ਉਹ 'ਚ ਪਾਵਾਂਗੇ ਬਟਰ ਤੇ ਨਾਲ ਹੀ ਆਪਾਂ ਪਾਵਾਂਗੇ ਰਿਫਾਈਂਡ। ਦੋਨੇ ਚੀਜ਼ਾਂ ਮਿਕਸ ਹੋ ਜਾਣਗੀਆਂ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰਾਂਗੇ ਸੁੱਕੇ ਮਸਾਲੇ ਥੋੜ੍ਹੇ, ਬਹੁਤੇ ਜ਼ਿਆਦਾ ਨਹੀਂ ਪਾਉਂਗੀ, ਬਿਲਕੁਲ ਸਿੰਪਲ ਬਣਾਉਂਗੀ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ, ਉਸ ਤੋਂ ਬਾਅਦ ਨਾਲ ਹੀ ਕੱਟੇ ਹੋਏ ਬਰੀਕ ਪਿਆਜ਼ ਪਾ ਦਾਂਗੇ, ਠੀਕ ਹੈ। ਤੇ ਜਿਹੜਾ ਪਾਓ ਭਾਜੀ ਦਾ ਟੇਸਟ ਆ ਸ਼ਿਮਲਾ ਮਿਰਚ ਨਾਲ ਵੈਸੇ ਬਹੁਤ ਵਧੀਆ ਆਉਂਦਾ ਹੈ। ਮੇਰੇ ਕੋਲ ਉਹ ਹੈ ਨਹੀਂ ਸੀਗੀ ਤੇ ਮੇਰੇ ਕੋਲ ਸਬਜ਼ੀਆਂ ਅੱਜ ਘਰੇ ਨਹੀਂ ਇਹੀ ਸੀਗੀਆਂ, ਥੋੜ੍ਹੀਆਂ ਥੋੜ੍ਹੀਆਂ ਸੀ, ਤਾਂ ਕਰਕੇ ਮੈਂ ਭਾਜੀ ਬਣਾਈ ਸੀਗੀ। ਤੇ ਉਸ ਤੋਂ ਬਾਅਦ ਇਹਦੇ 'ਚ ਐਡ ਕਰਾਂਗੇ ਆਪਾਂ ਟਮਾਟਰ ਤੇ ਫਿਰ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ, ਠੀਕ ਹੈ। ਉਸ ਤੋਂ ਬਾਅਦ ਮਸਾਲਿਆਂ 'ਚ ਐਡ ਕਰਾਂਗੇ ਆਪਾਂ ਨਮਕ ਤੇ ਗਰਮ ਮਸਾਲਾ, ਪਾਓ ਭਾਜੀ ਮਸਾਲਾ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ, ਥੋੜ੍ਹਾ ਜੀਰਾ ਪਾਊਡਰ, ਜੋ ਵੀ ਮਸਾਲੇ ਤੁਸੀਂ ਪਾਉਣੇ ਚਾਹੋ ਤੇ ਇਹਦੇ ਵਿੱਚ ਪਾ ਸਕਦੇ ਹੋ। ਥੋੜ੍ਹਾ ਜਿਹਾ ਚਾਟ ਮਸਾਲਾ ਵੀ ਜ਼ਰੂਰ ਐਡ ਕਰਿਓ, ਉਹਦੇ ਨਾਲ ਜਿਹੜਾ ਇਹਦਾ ਟੇਸਟ ਆ ਜ਼ਿਆਦਾ ਵਧੀਆ ਆਉਂਦਾ ਹੈ, ਠੀਕ ਹੈ। ਇਹਨਾਂ ਨੂੰ ਮਿਕਸ ਕਰ ਦੇਵਾਂਗੇ। ਮਿਕਸ ਕਰਨ ਦੇ ਬਾਅਦ ਜਿਹੜੀ ਆਪਣੀ ਭਾਜੀ ਆ ਉਹਨੂੰ ਵੀ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ। ਤੇ ਕਲਰ ਦੇ ਲਈ ਆਪਾਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਈ ਹੈ ਜਾਂ ਦੇਗੀ ਮਿਰਚ ਕਹਿ ਦਿੰਦੇ ਆ ਜਿਹਨੂੰ, ਉਹ ਪਾਈ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਫਿਰ ਥੋੜ੍ਹਾ ਜਿਹਾ ਵਾਈਟ ਬਟਰ ਪਾਵਾਂਗੇ ਤੇ ਚਲੋ ਮਿਕਸ ਕਰਕੇ ਸਾਰੀ ਭਾਜੀ ਇਹਦੇ ਵਿੱਚ ਪਾ ਦੇਵਾਂਗੇ, ਠੀਕ ਹੈ। ਤੇ ਤੁਹਾਡੀ ਜਿਹੜੀ ਭਾਜੀ ਆ ਬਣ ਕੇ ਬਿਲਕੁਲ ਤਿਆਰ ਹੋ ਗਈ। ਤੁਸੀਂ ਬਹੁਤ ਹੀ ਸੌਖੇ ਤਰੀਕੇ ਨਾਲ ਘਰੇ ਬਣਾ ਕੇ ਇਹਨੂੰ ਤਿਆਰ ਕਰ ਸਕਦੇ ਆ। ਦੇਖੋ ਕਿੰਨੀ ਵਧੀਆ ਬਣੀ ਹੈ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਤੋਂ, ਹੈ ਨਾ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ, ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਆਪਾਂ ਪਲੇਟ ਲਾ ਕੇ ਤਿਆਰ ਕਰਦੇ ਹਾਂ, ਨਾਲ ਰੱਖਦੇ ਆ ਪਾਓ ਤੇ ਆਪਣੀ ਪਾਓ ਭਾਜੀ ਤਿਆਰ। Thank you for watching.